ਜੀਆਂ ਕਹਿੰਨੇ ਸਾਰੇ ਸੰਤਾਨ ਨੂੰ ਪ੍ਰਕਾਸ਼ ਜੀ ਵਾਲੇ ਲੱਖ ਲੱਖ ਵਧਾਈ ਹੋਵੇ ਸਾਡਾ ਚਾਹੀਦਾ ਗੁਰੂ ਮਹਾਰਾਜ ਦੇ ਦਰਸ਼ਨ ਨਵਣ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਤੇ ਗੁਰੂ ਦੇ ਪਾਣੇ ਵਿੱਚ ਪੈਣ ਅਵਰਤ ਸਗਣ ਜੀ ਨਾਜ ਮਨਾਂ ਨੂੰ ਅਪੀਲ ਇਹੀ ਹੈ ਕਿ ਗੁਰੂ ਵਾਲੇ ਬਣੋ ਤੇ ਅਮਰ ਸਤਿ ਸਿੰਘ ਸਜੋ ਜੀ ਤੇ ਆਪਣੇ ਕਿਰਤ ਕਰੋ ਕਮਾਈ ਕਰੋ ਨਸ਼ਿਆਂ ਤੋਂ ਰਹਿਤ ਹੋ ਜੋ ਬਹੁਤ ਵਧੀਆ ਬਹੁਤ ਵਧੀਆ ਇੰਨਾ ਆਨੰਦ ਆਇਆ ਫੁੱਲਾਂ ਦੀ ਸਜਾਵਟ ਆ ਅੰਦਰ ਗੁਰੂ ਮਹਾਰਾਜ ਦੇ ਜਲੌਸ ਅਜੇ ਆ ਬਹੁਤ ਨਜ਼ਾਰਾ ਸੰਗਤਾਂ ਦਰਸ਼ਨ ਦਦਾਰੇ ਕਰ ਰਹੀਆਂ ਵਾ ਤਨਸ਼੍ਰੀ ਗੁਰੂ ਗਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ਪੁਰਬ ਦੇ ਮੌਕੇ ਤੇ ਜਿੱਥੇ ਰਾਮਸਰ ਸਾਹਿਬ ਤੋਂ ਅਸ਼੍ਰੀ ਅਕਾਲ ਤਖਤ ਸਾਹਿਬ ਤੱਕ ਇੱਕ ਸੁੰਦਰ ਨਗਰ ਕੀਰਤਨ ਸ਼ੁਸ਼ੋਭਿਤ ਕੀਤਾ ਗਿਆ ਉੱਥੇ ਹੀ ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਨੇ ਸੱਚਖੰਡ ਸ਼ੀਰ ਦਰਬਾਰ ਸਾਹਿਬ ਦੇ ਵਿੱਚ ਪਵਿੱਤਰ ਸਰੋਵਰ ਚ ਜਲ ਦੇ ਵਿੱਚ ਇਸ਼ਨਾਨ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਆਪਣਾ ਜੀਵਨ ਸਫਲ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਜੇਕਰ ਗੱਲ ਕੀਤੀ ਜਾਵੇ ਅੱਜ ਦੇ ਦਿਨ ਦੀ ਤਾਂ ਅੱਜ ਦੇ ਦਿਨ ਜੋ ਸ਼ਰਦਾਲੂ ਨੇ ਭਾਰੀ ਗਿਣਤੀ ਦੇ ਵਿੱਚ ਸੱਚਖੰਡੀ ਦਰਬਾਰ ਸਾਂ ਪਹੁੰਚਦੇ ਨੇ ਅਤੇ ਜਲੋ ਸਾਬ ਦੇ ਜਿਹੜੇ ਨੇ ਉਹ ਦਰਸ਼ਨ ਕੀਤੇ ਜਾਂਦੇ ਨੇ ਹਾਲਾਂਕਿ ਸ਼ਾਮ ਨੂੰ ਰੈਰਾ ਸਾਹਿਬ ਦੇ ਪਾਰਟ ਦੇ ਉਹ ਭੋਗ ਤੋਂ ਬਾਅਦ ਸੁੰਦਰ ਦੀਪਮਾਲਾ ਅਤੇ ਆਤੀਸ਼ਬਾਜ਼ੀ ਜਿਹੜੀ ਹੈ ਉਹ ਵੀ ਕੀਤੀ ਜਾਂਦੀ ਹੈ ਜੇਕਰ ਗਾ ਕਿ ਤਰ੍ਹਾਂ ਕਿਤੇ ਜਿਹੜੀ ਇੱਕ ਅਲੱਗ ਸੇਧ ਜਾਂਦੀ ਜੀਆ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਦੂਸਰੇ ਪਾਸੇ ਅਗਰ ਸ਼ਰਦਾਲੂਆਂ ਦੀ ਗੱਲ ਕੀਤੀ ਜਾਵੇ ਸ਼ਰਦਾਲੂਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਸਾਰਿਆਂ ਨੂੰ ਗੁਰੂ ਦੇ ਲੜ ਜਿਹੜਾ ਹੈ ਉਹ ਜ਼ਰੂਰ ਲੱਗਣਾ ਚਾਹੀਦਾ ਪਥਰਤ ਪੂਣਾ ਛੱਡ ਕੇ ਜੋ ਹੈ ਗੁਰੂ ਦੇ ਵਾਲੇ ਜਿਹੜਾ ਹੈ ਉਹ ਬੰਨਣਾ ਚਾਹੀਦਾ ਹਾਲਾਂਕਿ ਸਵੇਰ ਤੋਂ ਹੀ ਸ਼ਰਧਾਲੂ ਜਿਹੜੇ ਨੇ ਉਹ ਭਾਰੀ ਗਿਣਤੀ ਦੇ ਵਿੱਚ ਜਿਹੜਾ ਹੈ ਉਹ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ ਤੇ ਰਾਮ ਸਰ ਸਾਹਿਬ ਤੋਂ ਜਿਆ ਸ਼ੁਰੂ ਹੋਇਆ ਨਗਰ ਕੀਰਤਨ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਹੈ ਉਸ ਸਮੇਂ ਬਾਜ ਰਹਾ ਹੈ ਪਹੁੰਚੇਗਾ ਲੇਕਿਨ ਕਿਤਨਾ ਕਿਤੇ ਰਸਤੇ ਦੇ ਵਿੱਚ ਬਹੁਤ ਸੁੰਦਰ ਜਿਹੜਾ ਹੈ ਜੋ ਸਵਾਗਤ ਜਿਹੜਾ ਹੈ ਸ਼੍ਰੀ ਗੁਰੂ ਧਰਮਸ਼ਰੂ ਗੁਰੰਤ ਸਾਹਿਬ ਦਾ ਜੋ ਹੈ ਉਹ ਕੀਤਾ ਜਾ ਰਿਹਾ ਹੈ ਹਾਲਾਕੀ ਸਵੇਰ ਤੋਂ ਹੀ ਜਿੱਦਾਂ ਰਾਮ ਸਰ ਸਾਹਿਬ ਤੇ ਬਹੁਤ ਸ਼ਰਧਾਲੂ ਪਹੁੰਚੇ ਹੋਏ ਸਨ ਸ਼੍ਰੀ ਦਰਬਾਰ ਸਾਹਿਬ ਜਿਹੜੇ ਨੇ ਬਹੁਤ ਸਾਰੇ ਸ਼ਰਧਾਲੂ ਪਹੁੰਚੇ ਹੋਏ ਸਨ ਲੇਕਿਨ ਕਿਤਨਾ ਕਿਤੇ ਅੱਜ ਜਿਹੜੀ ਟ੍ਰੈਫਿਕ ਆ ਜਾਂ ਸ਼ਰਧਾਲੂਆਂ ਦੀ ਕਮੀ ਜਿਹੜੀ ਆ ਉਹ ਜ਼ਰੂਰ ਵੇਖਣ ਨੂੰ ਮਿਲੀ ਕਿਉਂਕਿ ਬਾਬਾ ਜੀਵਨ ਸਿੰਘ ਜੀ ਦਾ ਜੋ ਹੈ ਉਹ ਪ੍ਰਕਾਸ਼ਪੁਰ ਵੀ ਆ ਜਿਸ ਕਰਕੇ ਸੰਗਤਾਂ ਜਿਹੜੀਆਂ ਨੇ ਉਹ ਦੁੱਧ ਰਾਡੇ ਜਿਹੜੀਆਂ ਨੇ ਉਹ ਗਈਆਂ ਹੋਈਆਂ ਨੇ ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਸੱਚਖੰਚੀ ਦਰਬਾਰ ਸਾਹਿਬ 'ਚ ਕੀਤੇ ਗਏ ਤਾਂ ਜੋ ਕਿ ਜਿਹੜੇ ਵੀ ਸ਼ਰਧਾਲੂ ਇੱਥੇ ਪਹੁੰਚਣ ਉਹਨਾਂ ਦਾ ਜਿਹੜਾ ਹੈ ਉਹ ਸਵਾਗਤ ਜਿਹੜਾ ਹੈ ਜਾਂ ਉਹਨਾਂ ਨੂੰ ਜਿਹੜੀ ਕਿ ਮੁਸ਼ਕਲ ਹੈ ਉਹ ਦਾ ਮੌਕੇ ਤੇ ਹਾਲ ਜਿਹੜਾ ਹੈ ਉਹ ਕੀਤਾ ਜਾ ਸਕੇ ਲੇਕਿਨ ਕਿਤੇ ਨਾ ਕਿਤੇ ਸ਼ਾਮ ਨੂੰ ਰੈਰਾ ਸਾਹਿਬ ਦੇ ਪਾਰਟ ਦੇ ਭੋਗ ਤੋਂ ਬਾਅਦ ਜਿਹੜੀ ਅਤ ਸੁਧ ਰਤੀਸ਼ਬਾਜੀ ਹੈ ਉਸ ਦਾ ਮਨਮੋਹਕ ਨਜ਼ਾਰਾ ਲੈਣ ਵਾਸਤੇ ਸ਼ਰਧਾਲੂ ਜਿਹੜੇ ਨੇ ਉਹ ਦੂਦਰਾੜਾ ਤੱਕ ਪਹੁੰਚਦੇ ਨੇ ਤੇ ਨਾਲ ਹੀ ਅੱਜ ਦੇ ਦਿਨ ਗੁਰੂ ਘਰ ਚਰਨਾ ਦੇ ਵਿੱਚ ਆਪਣੀ ਅਰਦਾਸ ਬੇਨਤੀ ਕਰ ਆਪਣਾ ਜੀਵਨ ਸਫਲ ਕਰਦੇ ਹੋਏ ਅਨਜ਼ਰ ਆ ਰਹੇ ਨੇ। ਬਾਈਕੋ ਸਿੰਘ ਜੀ ਆਪ ਜੀ ਦਾ ਨਾਮ ਅਤੇ ਆਪ ਜੀ ਅੱਜ ਪਹਿਲੇ ਪ੍ਰਕਾਸ਼ਪੁਰ ਦਿਹਾੜੇ ਮੁਕੇ ਆਏ ਜੇ ਕੀ ਕਹਿਣਾ ਚਾਹੋਗੇ ਸੰਗਤ ਨੂੰ? ਸਭ ਤੋਂ ਚਾਹੀਦਾ ਗੁਰੂ ਮਹਾਰਾਜ ਦੇ ਦਰਸ਼ਨ ਹੋਣ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਤੇ ਗੁਰੂ ਦੇ ਬਾਣ ਵਿੱਚ ਪੈਣ ਅਵਰਤ ਸਗਣ ਜੀ ਤੇ ਗੁਰੂ ਦਾ ਨਾਮ ਲੜਨ ਜਪਸ ਕਰਨ ਆਮ ਰੋਡ ਤੇ ਰੋਟ ਕੇ ਰਾਪਤਾ ਨਾ ਜੋਪਣ ਨਿਤਨੇਮ ਕਰਨ ਸਾਹਮਣੂ ਰਹਿ ਰਿਹਾ ਹਤਾ ਪਾਟਨ ਗੁਰਦਰਾ ਸਾਹਿਬ ਮੱਠਾ ਟਿਕਣ ਜਿਹੜਾ ਨਿਤਿਕ ਪੈਂਦਾ ਜਿਹੜੇ ਗੁਰੂ ਘਰ ਇੱਥੇ ਨਹੀਂ ਆਹਦੇ ਉਹ ਆਪਣੇ ਪ੍ਰਿੰਟ ਲਾ ਕੇ ਗੁਰੂ ਘਰ ਦਾ ਜਸ ਜੁਬਾਰ ਸਕਦਾ ਅੱਜ ਸੁੰਦਰ ਜਲੋਸ ਸਾਹਿਬ ਦੇ ਵੀ ਟਿਕਰਾਏਗੇ ਕਿ ਨੌ ਤਬਾਰਾ ਬਹੁਤ ਹੋਰੀ ਹੈ ਸੁੰਦਰ ਜਲੋਆ ਗੁਰੂ ਮਹਾਰਾਜ ਦੇ ਆਪਾਰ ਕਰ ਪੈ ਚੁੱਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਹੋ ਜਾਣੇ ਤੋਂ ਰੱਬ ਉਹ ਚੀਜ਼ ਹੈ ਉਹਨੇ ਨਾ ਹੀ ਜਲੋਆ ਜੀ ਇਹਨਾਂ ਨਾਂ ਤੋਂ ਉੱਪਰ ਕੋਈ ਹੈ ਚੀਜ਼ ਨਹੀਂ ਸੁੰਦਰ ਫੁੱਲ ਵੀ ਲਗਾਇਆ ਦਰਬਾਰ ਸਾਹਿਬ ਬਹੁਤ ਸੋਹਣਾ ਮਨਮੋਹਕ ਦ੍ਰਿਸ਼ ਆ ਲੋਬ ਇਹੋ ਜਿਹਾ ਦਿੰਦਕੀ ਵੇਖਿਆ ਇਹਨਾਂ ਨੇ ਕਦੇ ਜੀ ਜਦੋਂ ਵਰਤ ਹੈ ਸੰਸਾਰ ਤੇ ਹੋਈ ਜਿਆਦਾ ਕੋਈ ਨਾ ਹੋ ਸਕਦੀ ਆ ਜੀ ਕਿੰਨੀ ਕ ਮਨ ਨੂੰ ਸ਼ਾਂਤੀ ਮਿਲਦੀ ਜਦੋਂ ਤੁਸੀਂ ਅੰਦਰ ਦਰਬਾਰ ਸਾਹਿਬ ਜਾਂਦੇ ਜੀ ਤੇ ਆਪਣੇ ਮਨ ਦੀ ਸ਼ਾਂਤੀ ਆਪ ਰੱਖਣੀ ਪੈਂਦੀ ਹੈ ਨਾ ਜੀ ਸਾਡਾ ਮਨ ਤਕੂ ਤੇ ਫਿਰ ਸਾਨੂੰ ਸ਼ਾਂਤੀ ਮਿਲੂਗੀ ਜੀ ਤੇ ਸ਼ਾਂਤੀ ਨਹੀਂ ਮਿਲਣੀ ਮਿਲ ਜਦੋਂ ਸਾਡਾ ਧਿਆਨ ਹੀ ਅੰਦਰ ਕੇਂਦਰ ਤੋਂ ਹੋ ਜੂਗਾ ਜੇ ਸਾਡਾ ਧਿਆਨ ਬਾਹਰ ਚੱਲ ਜਾਊਗਾ ਘਰ ਤੋਂ ਫਿਰ ਸਾਡਾ ਮਨ ਨੂੰ ਸ਼ਾਂਤੀ ਕਦੇ ਮਿਲਦੀ ਨਾ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਨੌਜਵਾਨਾਂ ਨੂੰ ਅਪੀਲ ਇਹ ਹੈ ਕਿ ਗੁਰੂ ਵਾਲੇ ਬਣੋ ਤੇ ਅਮਰਸਰ ਕੋ ਤੇ ਸਿੰਘ ਸਜੋ ਜੀ ਤੇ ਆਪਣੇ ਕਿਰਤ ਕਰੋ ਕਮਾਈ ਕਰੋ ਨਸਾਂ ਤੋਂ ਰਹਿਤ ਹੋ ਜੋ ਜਿਹੜਾ ਕਿਰਤ ਕਰੂ ਕਮਾਈ ਕਰੂ ਤੋਂ ਨਸਾਂਂ ਰਹਿਤਾ ਆਪਣੇ ਹੋ ਜਾਊਗਾ ਲੇਕਿਨ ਇੱਕ ਹੋਰ ਲਾਹਮਤ ਬਣੀ ਲੇਕਿਨ ਲੋਕ ਕਿਉਂ ਡੰਮੀ ਗੁਰੂਆਂ ਦੇ ਮਗਰ ਚੱਲਦੇ ਕੀ ਲੱਗਦਾ ਤੁਹਾਨੂੰ ਵਿਖਾਵਾ ਜ਼ਿਆਦਾ ਹੁੰਦਾ ਲੋਕਾਂ ਨੂੰ ਮਤਲਬ ਦੱਸਦੇ ਨੇ ਵੀ ਅਸੀਂ ਆ ਕਰਦਾਂਗੇ ਤੁਹਾਡਾ ਉਹ ਕਰਦਾਂਗੇ ਕੀ ਲੱਗਦਾ ਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਗੁਰੂ ਤੇ ਭਰੋਸਾ ਰੱਖਣੀ ਤੇ ਪ੍ਰਸੰਗੋ ਸੁਣੀਏਗਾ ਠੀਕ ਹੈ ਜੀ ਠੀਕ ਹੈ ਸਾਨੂੰ ਭਰੋਸਾ ਨਹੀਂ ਇਹ ਕਰਦੇ ਸਭ ਕੋ ਜਿਹੜੇ ਭਰੋਸਾ ਨੇ ਤੁਹਾਡਾ ਤੁਹਾਡਾ ਨਾਮ ਜੀ ਮਰਨਾਲ ਬਲਦੇ ਸੇ ਕੀ ਕਹਿਣਾ ਚਾਹੋਗੇ ਅੱਜ ਪ੍ਰਕਾਸ਼ ਬਹੁਤ ਵਧੀਆ ਬਹੁਤ ਵਧੀਆ ਇੰਨਾ ਆਨੰਦ ਆਇਆ ਫੁੱਲਾਂ ਦੀ ਸਜਾਵਟ ਆ ਅੰਦਰ ਗੁਰੂ ਮਹਾਰਾਜ ਦੇ ਜਲੌਸ ਅਜੇ ਆ ਬਹੁਤ ਨਜ਼ਾਰਾ ਸੰਗਤਾਂ ਦਰਸ਼ਿਤ ਦਾਰੇ ਕਰ ਰਹੀਆਂ ਵਾ ਲੰਗਰ ਪਹਾਰੇ ਖੁੱਲੇ ਚੱਲਣ ਦੇ ਆ ਬਹੁਤ ਵਧੀਆ ਬਹੁਤ ਮਾਨੁਸ਼ਾ ਸੰਗਤ ਆਇਦਨ ਬਹੁਤ ਜਰਾ ਵਧੀਆ ਆ ਅਥਾਸ ਉਤੇ ਇਹ ਪਿਛਲੇ ਸਾਲ ਨਾਲ ਅੱਜ ਘਟਿਆ ਇਹ ਗੱਲ ਅੱਜ ਪਿਛਲੇ ਸਾਲ ਨਾਲ ਅੱਜ ਸੰਗਤ ਦਾ ਜੋਰ ਘਟਿਆ ਪਿਛਲੇ ਸਾਲ ਇਹ ਤੋਂ ਬਹੁਤ ਜ਼ਿਆਦਾ ਸੀ ਉਦੋਂ ਵੀ ਗੁਰੂ ਮਹਾਰਾਜ ਨੇ ਦਸ਼ਮ ਗੁਰੂ ਜੀ ਦੇ ਬਖਸ਼ੇ ਅੱਜ ਪਿਛਲੇ ਸਾਲ ਨਾਲ ਘਟਿਆ ਸੰਗਤ ਨੂੰ ਦੇ ਪੀਰ ਆ ਵੀ ਵੱਧ ਤੋਂ ਵੱਧ ਜਿੰਨਾ ਮਤਲਬ ਅੱਜ ਛੁੱਟੀ ਵੀ ਹੋਣੀ ਸੈਂਕੜੇ ਸਰਕਾਰੀ ਹਨ ਤੇ ਵੱਧ ਤੋਂ ਵੱਧ ਹੋਣਾ ਚਾਹੀਦਾ ਡਰ ਅੰਪਟਾ ਅੱਜ ਕਈ ਜਾਣਵਜੇ ਨਾ ਵੇੰਡ ਸਾਡੇ ਅਖੰਡ ਪਾਤਸ਼ਾਹ ਚੱਲਣ ਦੇ ਉਹਨਾਂ ਦਾ ਭੋਗ ਪੈਣਾ ਅੱਜ ਤਾਂ ਅਸੀਂ ਤੈਨੂੰ ਛੇਤੀ ਛਲ ਚੱਲਿਆ ਉਹ ਕੁਛ ਨਹੀਂ ਇੱਕ ਆਦਾ ਖਡਪਾੜ ਧਰਿਆ ਤੇ ਦਸੀਦਾ ਤੇ ਉਹ ਗੰਭੀਰ ਦੇ ਹੋ ਜਾਣਗੇ ਅਜੇ ਤੱਕ ਪਿੰਡਾਂ ਤੱਕ ਇੰਨੀ ਕੋ ਜਾਗਰੂਤਾ ਹੈ ਨਹੀਂ ਪਿਆਰ ਦੇ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਵੀ ਕੋ ਦਿਹਾੜਾ ਹੈ ਜੀ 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 ਅਜੇ ਤੱਕ ਉਹਨਾਂ ਨੂੰ ਇਹੋ ਹੀ ਨਹੀਂ ਪਤਾ ਵੀ ਖਡਪਾੜ ਧਰਿਆ ਗੁਰਦੁਆਰੇ ਕੁਛ ਨਹੀਂ ਕਹਦਾ ਧਰਿਆ ਕੀ ਲੱਗਦਾ ਫੇਲਿਊਰ ਲੱਗਦਾ ਤੁਹਾਨੂੰ ਸ਼੍ਰੋਮਣੀ ਕਮੇਟੀ ਦਾ ਇਸ ਸੀਨ ਲੈ ਕੇ ਕਿਉਂਕਿ ਸ਼੍ਰੋਮਣੀ ਕਮੇਟੀ ਦਾ ਪ੍ਰਚਾਰ ਨਹੀਂ ਹੈਗਾ ਪ੍ਰਚਾਰ ਘਟਿਆ ਛਿੱਤੀ ਦਾ ਉਹ ਆਪਣੇ ਮਾਂ ਪਿਓ ਦੀ ਫੇਜ ਜੀ ਏਗਨ ਬੇਸ਼ੱਕ ਆਪਾਂ ਟੀਵੀ ਮਾディア ਮਾਈ ਦੂਜੇ ਮਾディア ਮਾਈ ਗਰਬਾਣੀ ਦਾ ਪ੍ਰਚਾਰ ਪ੍ਰਸਾਰ ਬਹੁਤ ਹੋਣ ਡਿਆ ਲੇਕਿਨ ਜਿਹੜਾ ਪਿੰਡ ਪਿੰਡ ਜਾ ਕੇ ਆਪਣਾ ਪ੍ਰੋਗਰਾਮ ਕੇ ਨੂੰ ਸਮਝਾਉਣਾ ਦੱਸਣਾ ਉਹ ਗੱਲ ਹੋਰ ਹੋ ਜਾਂਦੀ ਹੈ ਨਾ ਕਿ ਪਾਸੇ ਬਾਬਾ ਜੀਵਨ ਸਿੰਘ ਜਨਮ ਤੇ ਆੜਾ ਦੂਜੇ ਪਾਸੇ ਪ੍ਰਕਾਸ਼ਪੁਰੂ ਆ ਗਿਆ ਲੱਗਦਾ ਉਹਦਾ ਕਰਕੇ ਵੀ ਸੰਗਤ ਘਟ ਨਜ਼ਰ ਆ ਰਹੀ ਹੈ ਇਹ ਤੇ ਹੈਗੀ ਹੈ ਨਾ ਬਾਬਾ ਜੀਵਨ ਸਿੰਘ ਵਾਲੀ ਜਿਹੜੀ ਸੰਗਤ ਹੈ ਉਹਦੇ ਮਤਲਬ ਕੱਲ ਨੂੰ ਆ ਕਿ ਅੱਜ ਕੱਲ ਨੂੰ ਬਾਬਾ ਜੀ ਹੁਣ ਕੱਲ ਨੂੰ ਕੱਲ ਨੂੰ ਆਹ ਤੇ ਚਲੋ ਫਰਕ ਤੇ ਪਾਜੀ ਉਹ ਤੇ ਪੈਂਦਾ ਹੀ ਹੈ ਹੈ ਨਾ ਕਿ ਨੌਜਵਾਨਾਂ ਨੂੰ ਤੁਸੀਂ ਵੀ ਅਪੀਲ ਕਰੋ ਜੀ ਨੌਜਵਾਨਾਂ ਬਾਰੇ ਤੇ ਇਹ ਅਪੀਲ ਆ ਵੀ ਗੁਰੂ ਰਾਮਦਾਸ ਕਿਰਪਾ ਕਰੇ ਨਸ਼ਿਆਂ ਤੋਂ ਬਚੋ ਨਸ਼ਿਆਂ ਦਾ ਜਿਹੜਾ ਜੋਰ ਆ ਬਹੁਤ ਜ਼ਿਆਦਾ ਹੋ ਗਿਆ ਚੌਂਕ-ਚੌਂਕ ਦੇ ਵਿੱਚ ਹੀ ਨਾਣੇ ਫਸ ਪੈਂਦੇ ਆ ਤੇ ਮੁੜ ਕੇ ਨਿਕਲਿਆ ਨਹੀਂ ਜਾਂਦਾ ਤੇ ਘਰ ਦੀਆਂ ਚੀਜ਼ਾਂ ਵੇਚਣਗੇ ਜਾਂ ਚੋਰੀਆਂ ਕਰਨਗੇ ਆ ਚੋਰੀਆਂ ਤੇ ਕੀ ਕਾਦੇ ਵਾਸ ਇਹੋ ਹੋਣੀਆਂ ਜ਼ਿਆਦਾ ਜੇ ਕੀ ਉਮਰੇ ਨਸ਼ੇ ਲਾ ਲੇ ਕਮਾਈ ਕੋਈ ਹੈ ਨਹੀਂ ਨਸ਼ੇ ਮਹਿੰਗੇ ਲਾ ਲੇ ਇਹ ਕੀਤਾ ਜਾਵੇ ਹੁਣ ਤੇ ਮਤਲਬ ਗੁਰੂ ਰਾਮਦਾਸ ਕਿਰਪਾ ਕਰੇ ਨਸ਼ੇ ਤੋਂ ਹਟ ਕੇ ਪ੍ਰਚਾਰ ਪ੍ਰਸਾਰ ਹੀ ਚੱਲੇ ਤੇ ਆ ਪਿੰਡਾਂ ਦੇ ਵਿੱਚ ਗੁਰਮੁਖ ਦੇ ਕੈਂਪ ਲੱਗਣ ਉਹਨਾਂ ਨੂੰ ਸਿੱਖਿਆ ਮਿਲੇ ਜਿੱਦਾਂ ਕਿ ਦੱਸ ਸਕਦਾ ਹਾਂ ਧੰਨਵਾਦ ਮਾਛੜੇ ਕਿਨਾਈਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਬਹੁਤ ਹੀ ਹੁੜ ਭਾਗਾ ਦੇਣਾ ਹੈ ਜਿੱਥੇ ਮਹਾਂ ਪ੍ਰੇਖਸ਼ਾਨੇ ਗੁਰੂ ਅਰਜਨ ਦੇਵ ਪਾਸ਼ਾ ਜੀ ਨੇ ਮਹਾਰਾਜ ਦਾ ਗੁਰੂ ਰਾਮਦਾਸ ਜੀ ਦਾ ਸੰਪੂਰਨਤਾ ਕਰਕੇ ਉਹਨਾਂ ਨੂੰ ਅਜ ਦੇ ਅਜ ਦੇ ਦੇਣ ਪਹਿਲੇ ਵਾਰ ਗੁਰੂ ਗ੍ਰੰਥ ਅਭਿਵੀ ਹਰਮੰਦਰ ਸਾਹਿਬ ਵਿੱਚ ਸੁਜੋਬਤ ਕੀਤਾ ਸੀ ਗੁਰੂ ਬਾਣੀ ਦਾ ਪ੍ਰਕਾਸ਼ ਕੀਤਾ ਸੀ ਜਿੰਨੂੰ ਉਹ ਆਪਣੇ ਤੋਂ ਉੱਪਰ ਥਾਂ ਰੱਖਦੇ ਸਨ ਆਪ ਨੀਵੇਂ ਸਾਂ ਬੈਠਦੇ ਸਨ ਪਹਿਲਾਂ ਤੋਂ ਹੀ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਉੱਪਰ ਰੱਖਿਆ ਸੀ ਤੇ ਇਹੀ ਸਾਡੇ ਗੁਰੂ ਸਾਹਿਬ ਜਿਹੜੇ ਮੁੜ ਕੇ ਨਨ ਗੁਰਗੱਦੀ ਮੀਂ ਤੇ ਇਹ ਬਹੁਤ ਹੀ ਵੱਡਾ ਤੇ ਪਵਿੱਤਰ ਦਿਹਾੜਾ ਜੇ ਗੁਰੂ ਸਾਹਿਬ ਨੇ ਇਸ ਹਰਮੰਦਰ ਸਾਹਿਬ ਦੇ ਵਿੱਚ ਜੋ ਕੀਤਾ ਜਲੋਸ ਸਾਹਿਬ ਵੀ ਸਜਾਏਗੇ ਜਲੋਸ ਸਾਹਿਬ ਸਜਾਏਗੇ ਨੇ 12 ਵਜੇ ਤੱਕ ਜਲੋਸ ਹੋ ਰਹਿਣਗੇ ਤੇ ਸਾਰੇ ਸੰਗਤ ਜਿਹੜੀ ਆ ਦਰਸ਼ਨ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਾਜੀ ਦੇ ਆ ਲੋਕ ਨਜ਼ਾਰਾ ਹੁੰਦਾ ਕੀ ਕਹਾਂ ਜੀ ਉਸ ਮਾਪਾ ਤੋਂ ਬਹੁਤ ਉਦਰਾਡਾ ਤੋਂ ਮਿੱਠੇ ਸੱਬੇ ਸਾਫ ਨਹੀਂ ਤੋਂ ਦਿੱਜਿਆ ਇੱਥੇ ਹਾਰ ਕੀ ਜੀ ਅਲੋਕ ਕਿਹਾ ਹਰ ਕੀ ਜੀ ਜਿਹੜੀ ਉਹਦਾ ਨਜ਼ਾਰਾ ਹੀ ਵੱਖਰਾ ਜੀ ਸਵੇਰ ਤੋਂ ਸ਼ਾਮ ਤੱਕ ਜਿਹੜੇ ਨਹੀਂ ਵੈਸੇ ਹੀ ਇੱਥੇ ਜਿਹੜਾ ਇੰਦਾ ਤੇ ਵੈਸੇ ਹੀ ਮਹਾਨ ਦਿਹਾੜਾ ਜਿਹਦੇ ਤੇ ਮਤਲਬ ਕੋਈ ਗੱਲ ਕਰਨ ਵਾਲੀ ਨਹੀਂ ਸੰਗਤਾਂ ਦਾ ਠਾਠਾ ਮਾਰਾ ਹੋਇਆ ਘੱਟ ਬਹੁਤ ਵੱਡਾ ਘਾਠਾ ਜ਼ਰਾ ਆਇਆ ਜੀ ਇਸ ਨੂੰ ਜੀ ਹਾਂ ਉਹਨਾਂ ਨੂੰ ਗਿਆ ਕਹਿੰਦੇ ਸਾਰੇ ਸੰਤਾਨ ਨੂੰ ਪ੍ਰਕਾਸ਼ ਜੀ ਅ ਲਈ ਲੱਖ ਲੱਖ ਵਧਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ